ਹਾਂਜੀ, ਅੱਜ ਆਪਾਂ ਗੱਲ ਕਰਾਂਗੇ ਵੀ ਜਿਹੜੀ ਸਪਾਈਨਲ ਕੋਰਡ ਇੰਜਰੀ ਹੈ, ਜਿਹੜੀ ਰੀੜ੍ਹ ਦੀ ਹੱਡੀ ਦੀ ਜਿਹੜੀ ਸੱਟ ਹੁੰਦੀ ਹੈ, ਉਹਨੂੰ ਕਿੱਦਾਂ ਰਿਕਵਰ ਕਰ ਸਕਦੇ ਹਾਂ ਅਸੀਂ ਜਾਂ ਉਹਨੂੰ ਕਿੰਨਾ ਸਮਾਂ ਲੱਗਦਾ ਹੈ। ਖਾਸ ਕਰ ਆਪਣੇ ਪੰਜਾਬ 'ਚ, ਜਿਵੇਂ ਤੁਸੀਂ ਵੀ ਬਹੁਤ ਸਾਰੀਆਂ ਜਿਹੜੀਆਂ ਐਡਾਂ ਦੇਖੀਆਂ ਹੋਣੀਆਂ, ਤੁਸੀਂ ਆਹ ਦਵਾਈ ਲੈ ਲਓ, ਤੁਸੀਂ ਆਹ ਕਾੜ੍ਹਾ ਲੈ ਲਓ, ਇਹਦੇ ਨਾਲ ਜਿਹੜਾ ਜਿਹੜਾ ਬੰਦਾ ਜਿਹੜਾ ਜਿਹਦਾ ਸੱਟ ਲੱਗੀ ਹੁੰਦੀ ਪੈਰਾਲਾਈਜ਼ ਦੀ ਜਾਂ ਜਿਹੜਾ ਜਿਹਦਾ ਸੱਟ ਲੱਗੀ ਹੁੰਦੀ ਰੀੜ੍ਹ ਦੀ ਹੱਡੀ ਦੀ, ਉਹ ਠੀਕ ਹੋ ਜਾਂਦਾ ਮਹੀਨੇ 'ਚ ਜਾਂ ਹਫ਼ਤਿਆਂ 'ਚ। ਇਹ ਇਸ ਚੀਜ਼ ਵਿੱਚ ਕਿੰਨਾ ਕੁ ਸੱਚ ਹੈ? ਮੈਂ ਪਿਛਲੇ ਕਾਫੀ ਹਫ਼ਤਿਆਂ ਤੋਂ ਇਸ ਚੀਜ਼ 'ਤੇ ਸਟੱਡੀ ਕਰ ਰਿਹਾ। ਮੈਂ ਕਾਫੀ ਜਗ੍ਹਾ ਜਿਹੜੀ ਡਾਕੂਮੈਂਟਲ ਦੇਖੀਆਂ ਔਨਲਾਈਨ ਅਤੇ YouTube 'ਤੇ ਵੀ ਕਾਫੀ ਵੀਡੀਓ ਦੇਖੀਆਂ ਮੈਂ ਵੀ ਕਿੰਨੇ ਜਣਿਆਂ ਨੇ ਇਸ ਚੀਜ਼ 'ਤੇ Recovery ਕੀਤੀ ਹੈ ਜਾਂ ਇਹਦਾ ਕਿੰਨਾ ਕੁ ਸੱਚ ਹੈ। ਸੋ ਅੱਜ ਦੀ ਵੀਡੀਓ 'ਚ ਆਪਾਂ ਗੱਲ ਇਸ ਇਸ ਵਿਸ਼ੇ 'ਤੇ ਕਰਾਂਗੇ। ਵੀਡੀਓ ਚੰਗੀ ਲੱਗੀ, ਸਾਰੀ ਵੀਡੀਓ ਦੇਖਿਓ ਅਤੇ ਉਸ ਤੋਂ ਬਾਅਦ ਆਪਣੇ ਸੁਝਾਅ ਦਿਓ ਵੀ ਤੁਹਾਨੂੰ ਕਿਵੇਂ ਦਾ ਜਿਹੜਾ ਇਹ ਸਾਡਾ ਜਿਹੜਾ ਵਿਸ਼ਾ ਸੀ ਅੱਜ ਦਾ, ਕਿਵੇਂ ਦਾ ਲੱਗਿਆ। ਸਪਾਈਨਲ ਕੋਰਡ ਇੰਜਰੀ ਦੀ ਜਿਹੜੀ Recovery ਹੈ ਨਾ, ਮੈਂ ਜਿਹੜੀ ਡਾਕੂਮੈਂਟ ਦੇਖੀ ਹੈ, ਰੀੜ੍ਹ ਦੀ ਹੱਡੀ ਦੀ ਸੱਟ ਦੀ ਜਿਹੜੀ Recovery ਹੈ, ਉਹ ਉਹਦਾ ਇਲਾਜ ਹਜੇ ਪੂਰੇ ਵਰਲਡ ਵਿੱਚ, ਪੂਰੀ ਦੁਨੀਆ 'ਚ ਕਿਤੇ ਨਹੀਂ ਹਜੇ ਆਇਆ। ਇਹਦਾ ਜਿਹੜਾ ਇਲਾਜ ਹੈ ਉਹ ਹੁੰਦਾ ਹੈਗਾ ਇਸ ਤਰ੍ਹਾਂ ਵੀ ਇਲਾਜ ਜਿਹੜਾ ਹੈਗਾ ਇਕੱਲਾ ਫਿਜ਼ੀਓਥੈਰੇਪੀ ਨਾਲ। ਫਿਜ਼ੀਓਥੈਰੇਪੀ ਕੀ ਹੁੰਦੀ ਹੈ ਵੀ ਜਿਹੜਾ ਦਿਮਾਗ, ਜਦੋਂ ਆਪਾਂ ਨੂੰ ਸੱਟ ਲੱਗਦੀ ਹੈ ਨਾ, ਜਦੋਂ ਕਿਸੇ ਵੀ ਤਰ੍ਹਾਂ ਦੀ ਸੱਟ ਲੱਗਦੀ ਹੈ ਆਪਣੇ ਗਰਦਨ ਤੋਂ ਲੈ ਕੇ ਜਿਹੜਾ ਆਪਣਾ ਜਿਹੜੀ ਪੂਰੀ ਰੀੜ੍ਹ ਦੀ ਹੱਡੀ ਹੈ, ਸੱਟ ਲੱਗਣ ਤੋਂ ਬਾਅਦ ਜਿਹੜੀ ਨਾ ਦਿਮਾਗ ਨੂੰ ਇੱਕ ਝਟਕਾ ਲੱਗਦਾ ਏ। ਝਟਕਾ ਲੱਗਣੇ ਨਾਲ ਦਿਮਾਗ ਨੂੰ ਜਿਹੜੀ ਐਕਟੀਵਿਟੀ ਆਪਾਂ ਸੱਟ ਲੱਗਣ ਤੋਂ ਪਹਿਲਾਂ ਜਿਹੜੀ ਐਕਟੀਵਿਟੀ ਐਕਟੀਵਿਟੀ ਆਪਾਂ ਨੋਰਮਲ ਲਾਈਫ ਜਿਉਂਦੇ ਆ ਨਾ, ਉਹ ਐਕਟੀਵਿਟੀ ਦਿਮਾਗ ਨੂੰ ਭੁੱਲ ਜਾਂਦੀ ਹੈ ਝਟਕਾ ਲੱਗਣ ਕਾਰਨ। ਸੱਟ ਲੱਗਣ ਤੋਂ ਬਾਅਦ ਜਿਹੜਾ ਇਹਦਾ ਮੇਨ ਇਲਾਜ ਹੁੰਦਾ ਏ ਬਈ ਕਈ ਕੇਸਾਂ 'ਚ ਆਪਣੇ ਪੰਜਾਬ 'ਚ ਖਾਸ ਕਰ ਇੱਥੇ ਕਹਿ ਦਿੰਦੇ ਨੇ ਡਾਕਟਰ ਵੀ ਤੁਹਾਡਾ ਜਿਹੜਾ ਆਪਰੇਸ਼ਨ ਨਹੀਂ ਹੋਣਾ, ਵੀ ਤੁਹਾਡਾ ਸੱਟ ਜਿਹੜੀ ਬਹੁਤ ਘੱਟ ਲੱਗੀ ਹੋਈ ਹੈ ਗਰਦਨ 'ਤੇ, ਉਹਨੂੰ ਕੁਝ ਦਿਨ ਸਟੇਬਲ ਕਰਕੇ ਅਤੇ ਤੁਸੀਂ ਮੰਨ ਲਓ ਨੋਰਮਲ ਘਰੇ ਜਾਂ ਤੁਸੀਂ ਗਰਦਨ ਨੂੰ ਸਟੇਬਲ ਕਰਕੇ ਜਾਂ ਆਪਣੀ ਹਿੱਪ ਨੂੰ ਸਟੇਬਲ ਕਰਕੇ ਆਪਣੀ ਜਿਹੜੀ ਫਿਜ਼ੀਓਥੈਰੇਪੀ ਕਰਾਓ, ਤੁਹਾਡੀ ਜਿਹੜੀ Recovery ਆਪਣੇ ਆਪ ਆ ਜਾਣੀ। ਆਪਣੇ ਆਪ Recovery ਵੈਸੇ ਕਦੇ ਨਹੀਂ ਆਉਂਦੀ, ਕਿਉਂਕਿ ਮੈਂ ਇਹ ਜਿਹੜੀਆਂ ਡਾਕੂਮੈਂਟਲ ਦੇਖੀਆਂ, ਜਿਹੜਾ ਮੈਂ ਸਟੱਡੀ ਕੀਤੀ ਇਸ ਚੀਜ਼ 'ਤੇ, ਆਪਣੇ ਆਪ Recovery ਕਿਸੇ ਦੀ ਨਹੀਂ ਆਈ, ਕਿਉਂਕਿ ਜਿਹੜੀ ਬੋਡੀ ਹੈ ਨਾ ਆਪਣੀ, ਜਿਹੜਾ ਆਪਣਾ ਸਰੀਰ ਹੈ, ਇਹਦੇ 'ਚ ਜਿਹੜੇ ਮਸਲ ਹੁੰਦੇ, ਜਿਹੜੀਆਂ ਆਰਟੀਕੂਲੇਸ਼ਨ ਹੁੰਦੀਆਂ, ਬਿਨਾਂ ਮੂਵਮੈਂਟ ਤੋਂ ਕਦੇ ਵੀ ਮੂਵਮੈਂਟ ਨਹੀਂ ਆਉਂਦੀ ਬੋਡੀ 'ਚ। ਜਿੰਨੀ ਮੂਵਮੈਂਟ ਅਸੀਂ ਆਪ ਕਰਾਂਗੇ, ਜਿੰਨੀ ਕੋਸ਼ਿਸ਼ ਅਸੀਂ ਆਪ ਕਰਾਂਗੇ, ਉਹਦੇ ਨਾਲ Recovery ਆਉਂਦੀ ਹੈ। ਰੀੜ੍ਹ ਦੀ ਹੱਡੀ ਦੀ ਸੱਟ ਲੱਗਣ ਤੋਂ ਬਾਅਦ ਜਿਹੜਾ ਮੇਨ ਜਿਹੜਾ ਇਲਾਜ ਹੈ ਇਹਦਾ, ਉਹ ਹੈਗੀ ਫਿਜ਼ੀਓਥੈਰੇਪੀ। ਸੋ ਜਿਹੜੀ ਫਿਜ਼ੀਓਥੈਰੇਪੀ ਹੈ, ਜਿੰਨੀ ਅਸੀਂ ਫਿਜ਼ੀਓਥੈਰੇਪੀ ਆਪਰੇਸ਼ਨ ਹੋਣ ਤੋਂ ਬਾਅਦ ਜਦੋਂ ਆਪਣਾ ਸੱਟ ਲੱਗਦੀ ਹੈ, ਸੱਟ ਲੱਗਣ ਤੋਂ ਬਾਅਦ ਕਈ ਕੇਸਾਂ 'ਚ ਆਪਾਂ ਨੂੰ ਜਿਹੜੀ ਮੇ ਜਿੱਦਾਂ ਮੇਰਾ ਆਪਰੇਸ਼ਨ ਹੋਇਆ ਸੀ ਤਿੰਨ ਸਾਲ ਪਹਿਲਾਂ, ਆਪਰੇਸ਼ਨ ਹੋਣ ਤੋਂ ਬਾਅਦ ਡਾਕਟਰ ਦਾ ਇੱਕ ਫਰਜ਼ ਹੁੰਦਾ ਏ, ਡਾਕਟਰ ਜਿਹੜੇ ਪੇਸ਼ੈਂਟ ਨੂੰ ਜਾਂ ਪੇਸ਼ੈਂਟ ਦੇ ਪਰਿਵਾਰ ਨੂੰ ਕਹਿੰਦੇ ਨੇ ਵੀ ਤੁਸੀਂ ਜਾ ਕੇ ਘਰੇ ਆਪਣੀ ਫਿਜ਼ੀਓਥੈਰੇਪੀ ਕਰਾਓ। ਫਿਜ਼ੀਓਥੈਰੇਪੀ ਦਾ ਜਿਹੜਾ ਇੱਕ ਸਮਾਂ ਨਹੀਂ ਹੁੰਦਾ ਕੋਈ ਵੀ, ਕਿਉਂਕਿ ਜਿਹੜੀ ਫਿਜ਼ੀਓਥੈਰੇਪੀ ਹੁੰਦੀ ਹੈ ਨਾ, ਇਹਦੇ 'ਚ ਜਿਹੜਾ ਇਹਦਾ ਸਮਾਂ ਹੁੰਦਾ Recovery ਦਾ, ਉਹ ਕੋਈ ਵੀ ਡਾਕਟਰ ਹੈ ਜਾਂ ਕੋਈ ਵੀ ਬੰਦਾ ਤੁਹਾਨੂੰ ਦੱਸ ਨਹੀਂ ਸਕਦਾ ਵੀ ਤੁਹਾਡੀ ਇੰਨੇ ਸਮੇਂ 'ਚ Recovery ਹੋ ਜਾਊਗੀ। ਜਿੰਨੇ ਵੀ ਕੇਸ ਮੈਂ ਦੇਖੇ ਨੇ ਆਪਣੇ ਇਹਦੇ ਰੀੜ੍ਹ ਦੀ ਹੱਡੀ ਦੇ ਮਰੀਜ਼ਾਂ ਦੇ, ਕਿਸੇ ਨੇ ਦਸ ਸਾਲ ਆਪਣੀ ਜਿਹੜੀ ਫਿਜ਼ੀਓਥੈਰੇਪੀ ਕਰਾਈ, ਕਿਸੇ ਨੇ ਪੰਦਰਾਂ ਸਾਲ, ਕਿਸੇ ਨੇ ਵੀਹ ਸਾਲ। ਤੇ ਦੇਖੋ ਵੀ ਇੰਨਾ ਲੰਬਾ ਸਮਾਂ ਹਰੇਕ ਨੇ ਹੰਢਾਇਆ। ਮੈਂ ਉਹਦੇ ਵਿੱਚ ਕਿਸੇ ਕੋਈ ਵੀ ਕੇਸ ਇਹੋ ਜਿਹਾ ਨਹੀਂ ਦੇਖਿਆ ਜਿਹਦੇ 'ਚ ਕਿਸੇ ਨੇ ਕਿਹਾ ਹੋਵੇ ਮੇਰੀ ਦੋ ਮਹੀਨੇ 'ਚ Recovery ਆ ਗਈ, ਜਾਂ ਮੇਰੀ ਇੱਕ ਸਾਲ 'ਚ Recovery ਆ ਗਈ, ਜਾਂ ਮੇਰੀ ਛੇ ਮਹੀਨੇ 'ਚ Recovery ਆ ਗਈ। ਕਿਉਂਕਿ ਜਦੋਂ ਸੱਟ ਲੱਗਦੀ ਹੈ ਨਾ ਆਪਣਾ, ਸੱਟ ਲੱਗਣ ਤੋਂ ਬਾਅਦ ਜਿਵੇਂ ਮੈਂ ਪਹਿਲਾਂ ਗੱਲ ਕੀਤੀ ਵੀ ਦਿਮਾਗ ਨੂੰ ਇੱਕ ਸਦਮਾ ਪਹੁੰਚ ਜਾਂਦਾ ਹੈ, ਦਿਮਾਗ ਨੂੰ ਚੀਜ਼ਾਂ ਭੁੱਲ ਜਾਂਦੀਆਂ ਨੇ ਜਿਹੜੀਆਂ ਆਪਾਂ ਪਹਿਲਾਂ ਕਰਦੇ ਹੁੰਦੇ ਸੀ ਜਦੋਂ ਅਸੀਂ ਠੀਕ ਹੁੰਦੇ ਹਾਂ। ਆਪਣੇ ਇੱਥੇ ਪੰਜਾਬ 'ਚ ਇੱਕ ਮਿੱਥ ਹੈ, ਜਿੱਦਾਂ ਆਪਣੇ ਇੱਥੇ ਪੰਜਾਬ 'ਚ ਬਹੁਤ ਤਰ੍ਹਾਂ ਦੇ ਵੈਦ ਹੈ ਜਿਹੜੇ ਕਹਿੰਦੇ ਨੇ ਵੀ ਤੁਸੀਂ ਆਹ ਦਵਾਈ ਲੈ ਲਓ, ਤੁਸੀਂ ਆਹ ਕਾੜਾ ਪੀ ਲਿਓ, ਤੁਹਾਡੇ ਨਾਲ ਜਿਹੜਾ ਤੁਹਾਡਾ ਇਹ ਸੱਟ ਲੱਗੀ ਹੋਈ ਹੈ ਰੀੜ੍ਹ ਦੀ ਹੱਡੀ ਦੀ, ਇਹ ਹੱਡੀ ਜੁੜ ਜੂਗੀ ਜਾਂ ਤੁਹਾਡੀ ਜਿਹੜੀ Recovery ਆ ਜੂਗੀ। ਇਹ ਬਿਲਕੁਲ ਝੂਠ ਗੱਲਾਂ ਨੇ, ਇਹਦੇ 'ਚ ਕੋਈ ਸਾਇੰਟੀਫਿਕ ਜਿਹੜਾ ਇਲਾਜ ਨਹੀਂ ਹੈ। ਇਹ 'ਚ ਮੈਂ ਸਾਰੀ ਸਟੱਡੀ ਕੀਤੀ, ਡਾਕੂਮੈਂਟਲ ਦੇਖੀਆਂ, ਉਹਦੇ 'ਚ ਦੱਸਿਆ ਵੀ ਇਹਦਾ ਜਿਹੜਾ ਜਿਹੜਾ ਇਲਾਜ ਹੈ ਇਹਦਾ ਰੀੜ੍ਹ ਦੀ ਹੱਡੀ ਦਾ, ਉਹ ਇਕੱਲੀ ਫਿਜ਼ੀਓਥੈਰੇਪੀ ਹੈ। ਇਲਾਜ ਤੁਹਾਡੇ ਅੰਦਰ ਹੈ। ਜਿੰਨੀ ਤੁਸੀਂ ਆਪਣੀ ਜਿਹੜੀ ਇੱਛਾ ਸ਼ਕਤੀ ਹੈ, ਜਿਹੜੀ ਤੁਹਾਡੀ will power ਹੈ, ਤੁਸੀਂ ਉਹਦੇ ਨਾਲ ਜਿੰਨੀ ਆਪ ਕੋਸ਼ਿਸ਼ ਕਰੋਗੇ, ਆਪਣੇ ਦਿਮਾਗ ਤੋਂ ਆਪ ਤੁਸੀਂ ਜ਼ੋਰ ਲਾਓਗੇ ਆਪਣੀ ਬੋਡੀ ਨੂੰ ਬੈਠਣ ਵਾਸਤੇ, ਚੱਲਣ ਵਾਸਤੇ, ਜਾਂ ਤੁਸੀਂ ਜਿਹੜੀ ਵੀ ਮੂਵਮੈਂਟ ਕਰਨੀ ਹੈ, ਜਦੋਂ ਤੱਕ ਤੁਸੀਂ ਆਪ ਆਪ ਤੁਸੀਂ ਕੋਸ਼ਿਸ਼ ਨਹੀਂ ਕਰੋਗੇ, ਤੁਹਾਨੂੰ ਕੋਈ ਵੀ ਦਵਾਈ ਅਸਰ ਨਹੀਂ ਕਰ ਸਕਦੀ। ਦਵਾਈਆਂ ਜਿਹੜੀਆਂ ਇਹ ਦਿੰਦੇ ਨੇ ਸਾਰੀਆਂ, ਇਹ ਦਵਾਈ ਦਾ ਵੀ ਇਹੀ ਕਾਰਨ ਹੁੰਦਾ ਹੈ ਕਿਉਂਕਿ ਜਦੋਂ ਦਵਾਈ ਅਸੀਂ ਖਾਂਦੇ ਹਾਂ ਨਾ, ਸਾਡੇ ਦਿਮਾਗ 'ਚ ਇੱਕ ਜਿਹੜੀ ਇੱਕ ਪੋਜ਼ੀਟਿਵਿਟੀ ਭਰਦੀ ਹੈ ਵੀ ਮੈਂ ਦਵਾਈ ਲੈ ਲਈ ਵੀ ਮੈਂ ਠੀਕ ਹੋ ਜਾਣਾ, ਮੈਂ ਦਵਾਈ ਲੈ ਲਈ ਮੈਂ ਠੀਕ ਹੋ ਜਾਣਾ। ਜਿਹੜੀ ਜਿਹੜੀ ਆਪਾਂ ਦਿਮਾਗ ਨੂੰ ਜਿਹੜਾ ਆਪਾਂ ਸਿਗਨਲ ਭੇਜਦੇ ਹਾਂ ਨਾ ਵੀ ਮੈਂ ਦਵਾਈ ਲੈ ਲਈ ਮੈਂ ਠੀਕ ਹੋ ਜਾਣਾ, ਜਿਹੜਾ ਦਵਾਈ ਅਸਰ ਨਹੀਂ ਕਰਦੀ। ਦਵਾਈ ਤਾਂ ਉਹ ਇੱਕ ਮੰਨ ਲਓ ਜਿੱਦਾਂ ਇੱਕ ਮਟੀਰੀਅਲ ਹੈ, ਉਹਦਾ ਕੋਈ ਦਵਾਈ ਦਾ ਅਸਰ ਨਹੀਂ ਹੁੰਦਾ। ਦਵਾਈ ਦਾ ਕੋਈ ਇਸ ਇਸ ਹਾਲਾਤਾਂ ਵਿੱਚ ਦਵਾਈ ਦਾ ਕੋਈ ਮਤਲਬ ਹੀ ਨਹੀਂ ਹੈ। ਇਹਦੀ ਕੋਈ ਦਵਾਈ ਅੱਜ ਅੱਜ ਤੱਕ ਦਵਾਈ ਕੋਈ ਬਣੀ ਨਹੀਂ ਹੈ। ਇੰਜੈਕਸ਼ਨ ਬਣੇ ਨੇ ਕੁਝ, ਇੰਜੈਕਸ਼ਨ ਲੱਗ ਜਾਂਦੇ ਨੇ, ਪਰ ਇੰਜੈਕਸ਼ਨ ਲੱਗਦੇ ਨੇ ਉਹ ਬਾਹਰਲੇ ਦੇਸ਼ਾਂ 'ਚ। ਆਪਣੇ ਇੰਡੀਆ 'ਚ ਹਜੇ ਕੋਈ ਵੀ ਇੱਦਾਂ ਦਾ ਇੰਜੈਕਸ਼ਨ ਨਹੀਂ ਬਣਿਆ ਜਿਹੜਾ ਰੀੜ੍ਹ ਦੀ ਹੱਡੀ ਦੇ ਮਰੀਜ਼ ਦਾ ਉਹ ਆਪਾਂ ਇੰਜੈਕਸ਼ਨ ਲਾ ਕੇ ਵੀ ਜਿਹਦੇ ਨਾਲ Recovery ਆ ਸਕੇ। ਇੱਥੇ ਇੰਡੀਆ 'ਚ ਹਜੇ ਇਹੋ ਜਿਹਾ ਕੋਈ ਇੰਜੈਕਸ਼ਨ ਨਹੀਂ ਬਣਿਆ, ਨਾ ਕੋਈ ਦਵਾਈ ਬਣੀ। ਇਸ ਚੀਜ਼ 'ਤੇ ਵੀ ਜਿਹੜੀ ਸਰਚ ਹੋ ਰਹੀ ਹੈ ਵਰਲਡ ਲੈਵਲ 'ਤੇ, ਉਹ ਜਿਹੜੀ ਸਰਚ ਹੋ ਰਹੀ ਹੈ, ਸਰਚ ਵਿੱਚ ਇਹ ਉਹਦੇ ਵਿੱਚ ਇਹੀ ਦੱਸਿਆ ਜਾ ਰਿਹਾ ਵੀ ਜਿਹੜੀ ਆਪਾਂ ਜਿਹੜੇ ਆਪਣੇ ਨਰਵਸ ਸਿਸਟਮ ਹੁੰਦਾ ਵੀ ਉਹਨੂੰ ਆਪਾਂ ਕਿੱਦਾਂ ਰਿਕਵਰ ਕਰ ਸਕਦੇ ਦੁਬਾਰਾ ਤੋਂ, ਬੋਡੀ ਆਪਣੀ ਬਿਲਕੁਲ ਠੀਕ ਹੁੰਦੀ ਹੈ, ਵੀ ਉਹਨੂੰ ਆਪਾਂ ਇੱਕ ਇੰਜੈਕਸ਼ਨ ਨਾਲ ਜਾਂ ਆਪਾਂ ਕੋਈ ਜਿਹੜਾ ਹੋਰ ਟੌਕਸਿਕ ਨਾਲ ਵੀ ਕਿੱਦਾਂ ਆਪਾਂ ਇੰਜੈਕਟ ਕਰ ਸਕਦੇ ਹਾਂ ਬੋਡੀ 'ਚ, ਜਿਹਦੇ ਨਾਲ ਬੋਡੀ ਜਿਹੜਾ ਆਪਣਾ ਜਿਹੜਾ ਸਿਗਨਲ ਹੈ ਬੋਡੀ ਦਾ ਉਹ ਦਿਮਾਗ ਤੱਕ ਪ੍ਰੋਪਰ ਪਹੁੰਚੇ। ਜਿਹੜੀ ਇਹ ਪ੍ਰੋਪਰ ਸਟੱਡੀ ਹੈ, ਇਹ ਬਹੁਤ ਲੰਬੇ ਸਮੇਂ ਤੋਂ ਚੱਲਦੀ ਆ ਰਹੀ ਹੈ। ਇਹਦਾ ਹਜੇ ਕੋਈ ਜਿਹੜਾ ਪੱਕਾ ਇਲਾਜ ਨਹੀਂ ਮਿਲਿਆ। ਅਮਰੀਕਾ 'ਚ ਇਲਾਜ ਹੈਗਾ ਇਸ ਚੀਜ਼ ਦਾ, ਪਰ ਇਲਾਜ ਬਹੁਤ ਮਹਿੰਗਾ ਹੈ। ਇੱਕ ਸਪੇਨ 'ਚ ਵੀ ਇਲਾਜ ਹੈਗਾ ਇਹਦਾ, ਸੈਂਟਰ ਬਹੁਤ ਤਕੜਾ ਸੈਂਟਰ ਆ, ਉੱਥੇ ਜਿਹੜਾ ਖਰਚਾ ਬਹੁਤ ਹੈ, ਉੱਥੇ ਜਾ ਕੇ ਵੀ ਬੰਦਾ ਇਲਾਜ ਕਰਾ ਸਕਦਾ ਆਪਣਾ। ਉੱਥੇ ਵੀ ਵੀਡੀਓ ਦੇਖੀਆਂ ਨੇ ਮੈਂ ਉਸ ਸੈਂਟਰ ਦੀਆਂ। ਸੋ ਇਲਾਜ ਜਿਹੜਾ ਇਸ ਚੀਜ਼ ਦਾ, ਜਿਹੜੀ ਸਪਾਈਨਲ ਕੋਰਡ ਇੰਜਰੀ ਦਾ ਨਾ, ਆਪਣੇ ਅੰਦਰ ਹੀ ਹੈ। ਫਿਲਹਾਲ ਜਿਹੜਾ ਇਲਾਜ ਹੈ ਆਪਣਾ ਇਹਦਾ ਸਪਾਈਨਲ ਕੋਰਡ ਦਾ, ਰੀੜ੍ਹ ਦੀ ਹੱਡੀ ਦਾ, ਉਹ ਆਪਣੇ ਅੰਦਰ ਹੀ ਹੈ। ਜੇ ਅਸੀਂ ਵੱਧ ਤੋਂ ਵੱਧ ਜਿੰਨੀ ਅਸੀਂ ਆਪ will power ਨਾਲ ਕੋਸ਼ਿਸ਼ ਕਰਾਂਗੇ ਆਪਣੇ ਦਿਮਾਗ ਤੋਂ ਵੀ ਮੈਂ ਠੀਕ ਹਾਂ, ਮੈਂ Recovery ਕਰਨੀ ਹੈ ਆਪਣੀ, ਇਹਦੇ ਨਾਲ ਜਿਹੜੀ Recovery ਹੁੰਦੀ ਹੈ। ਜਿੰਨੇ ਵੀ ਮੈਂ ਤੁਹਾਨੂੰ ਦੱਸੇ ਪਹਿਲਾਂ ਜਿਹੜੇ ਜਿਹੜੇ ਬੰਦੇ ਨੇ Recovery ਕੀਤੀ ਹੈ ਹੁਣ ਤੱਕ, ਉਹਨਾਂ ਸਾਰਿਆਂ ਨੇ ਉਹਨਾਂ ਸਾਰਿਆਂ ਨੇ ਆਪਣੀ ਜਿਹੜੀ ਆਪਣੀ will power ਨਾਲ, ਆਪਣੀ ਇੱਛਾ ਸ਼ਕਤੀ ਨਾਲ ਜਿਹੜੀ ਆਪਣੀ Recovery ਲਿਆਂਦੀ ਬੋਡੀ ਦੀ। ਉਹਨਾਂ ਨੇ ਕੋਈ ਜੇ ਮੰਨ ਲਓ ਤੁਸੀਂ ਆਪ ਆਪ ਤੁਸੀਂ ਗੈਸ ਲਾਓ, ਉਹ ਜਿੰਨੇ ਵੀ ਬੰਦੇ ਨੇ Recovery ਕੀਤੀ ਹੈ ਨਾ, ਸਾਰੇ ਬੰਦਿਆਂ ਕੋਲ, ਸਾਰੇ ਅਮੀਰ ਬੰਦੇ ਸੀ, ਉਹਨਾਂ ਕੋਲ ਪੈਸੇ ਦੀ ਕੋਈ ਕਮੀ ਨਹੀਂ ਸੀ। ਜੇ ਤੁਸੀਂ ਆਪਣਾ ਦਿਮਾਗ ਵਰਤੋ ਸਾਰੇ।
ਜਿਹੜੇ ਭੈਣ ਭਰਾ ਵੀਡੀਓ ਦੇਖ ਰਹੇ ਨੇ, ਵੀ ਮੰਨ ਲਓ ਜੇ ਆਪਣੇ ਇੱਥੇ ਪੰਜਾਬ ਜਿਹੜੀ ਮਿੱਥ ਪੰਜਾਬ 'ਚ ਮਿੱਥ ਬਣੀ ਹੋਈ ਹੈ ਵੀ ਤੁਸੀਂ ਆਹ ਦਵਾਈ ਲੈ ਲਓ, ਹਜ਼ਾਰ ਰੁਪਏ ਦੀ ਦਵਾਈ ਹੈ ਜਾਂ ਪੰਦਰਾਂ ਸੌ ਜਾਂ ਦੋ ਹਜ਼ਾਰ ਰੁਪਏ ਦੀ, ਜੇ ਮੰਨ ਲਓ ਉਹ ਦੋ ਹਜ਼ਾਰ ਰੁਪਏ ਪੰਦਰਾਂ ਸੌ ਪੰਦਰਾਂ ਸੌ ਦੀ ਦਵਾਈ ਨਾਲ ਇਲਾਜ ਹੁੰਦਾ ਹੋਇਆ ਰੀੜ੍ਹ ਦੀ ਹੱਡੀ ਦਾ, ਤਾਂ ਬਾਹਰ ਕਿੰਨੇ ਮੰਨ ਲਓ ਮਿਲੀਅਨ, ਕਿੰਨੇ ਮੰਨ ਲਓ ਅਮੀਰ ਬੰਦੇ ਨੇ ਜਿਹੜੇ ਮੰਜਿਆਂ 'ਤੇ ਪਏ ਨੇ, ਜਿਹੜੇ ਵੀਲਚੇਅਰ 'ਤੇ ਬੈਠੇ ਨੇ, ਉਹ ਉਹ ਪੂਰੇ ਇੰਡੀਆ ਇੰਡੀਆ ਕਿਉਂ ਨਹੀਂ ਆ ਜਾਂਦੇ ਜਾਂ ਉਹ ਪੂਰੇ ਪੰਜਾਬ ਕਿਉਂ ਨਹੀਂ ਆ ਜਾਂਦੇ ਜੇ ਇਲਾਜ ਹੋਵੇ ਪੰਜਾਬ 'ਚ? ਸੋ ਵੀਰੋ, ਇਹ ਗੱਲਾਂ ਸਿਰਫ ਕਹਿਣ ਦੀਆਂ, ਤੁਸੀਂ ਆਪ ਸੋਚਿਓ। ਜੇ ਪੈਸੇ ਪੱਖੋਂ ਇਲਾਜ ਤੋਂ ਵਾਂਝਾ ਹੁੰਦਾ ਕੋਈ ਤਾਂ ਸਾਰੇ ਅਮੀਰਾਂ ਨੇ ਇੱਥੇ ਆ ਜਾਣਾ ਤਾਂ ਪੰਜਾਬ 'ਚ। ਸੋ ਤੁਸੀਂ ਆਪ ਇਸ ਚੀਜ਼ 'ਤੇ ਗੌਰ ਕਰਿਓ, ਜਿਹੜਾ ਇਲਾਜ ਚਾਹੀਦਾ ਆਪ ਤੁਹਾਡੇ ਕੋਲ ਸਾਰਿਆਂ ਕੋਲ ਫੋਨ ਨੇ, ਤੁਸੀਂ ਫੋਨ 'ਤੇ ਆਪ ਵੀ YouTube 'ਤੇ ਜਾ ਕੇ ਵੀਡੀਓ ਸਰਚ ਕਰ ਸਕਦੇ ਹੋ, ਵੀਡੀਓ ਦੇਖ ਸਕਦੇ ਹੋ ਵੀ ਕਿੰਨੇ ਜਣਿਆਂ ਨੇ Recovery ਕੀਤੀ ਜਾਂ ਇਹਦਾ ਇਲਾਜ ਪ੍ਰੋਪਰ ਕੀ ਹੈ ਜਾਂ ਕਿੱਦਾਂ। ਸੋ ਮੇਨ ਗੱਲ ਹੈ ਜਿਹੜੀ ਇਹ ਜਿਹੜੀ ਇਹਦੀ Recovery ਹੈ ਸਪਾਈਨਲ ਕੋਰਡ ਦੀ, ਜਿੰਨਾ ਆਪਾਂ ਆਪ ਜ਼ੋਰ ਮਾਰਾਂਗੇ, ਆਪਣੇ ਆਪ ਦਾ ਪਰਿਵਾਰ ਦਾ ਸਾਥ ਹੋਵੇ, ਜਿੰਨਾ ਆਪਾਂ ਆਪਾਂ ਆਪ ਕੋਸ਼ਿਸ਼ ਕਰਾਂਗੇ, ਉਹਦੇ ਨਾਲ Recovery ਆਉਂਦੀ ਹੈ। ਕਿਸੇ ਮਗਰ ਲੱਗ ਕੇ ਦਵਾਈਆਂ ਜਾਂ ਕਾੜ੍ਹੇ ਕੂੜੇ ਪੀ ਕੇ ਆਪਣਾ ਹੋਰ ਬੋਡੀ ਦਾ ਨੁਕਸਾਨ ਨਾ ਕਰਾਓ, ਇਹ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ। ਬਾਕੀ ਜਿਹੜੀ Recovery ਹੈ ਸਪਾਈਨਲ ਕੋਰਡ ਦੀ, ਜਿੰਨੀ ਆਪਾਂ ਇਹਦੇ 'ਚ ਆਪ ਮਿਹਨਤ ਕਰਾਂਗੇ, ਇਹਦਾ ਬਾਕੀ ਸਮਾਂ ਨਹੀਂ ਹੁੰਦਾ। ਜਿਹੜੀ ਰੀੜ੍ਹ ਦੀ ਹੱਡੀ ਸੱਟ ਹੈ ਨਾ, ਜੇ ਜਿਹੜੇ ਤੁਸੀਂ ਜਿਹੜੇ ਤੁਹਾਨੂੰ ਮੈਂ ਦੱਸੇ ਨਾਮ ਪਹਿਲਾਂ, ਉਹਦੇ ਵਿੱਚ ਜਿਹੜੀ Recovery ਹੈ ਹਰੇਕ ਦੀ, ਕਿਸੇ ਦੀ ਦਸ ਸਾਲ 'ਚ ਆਈ, ਕਿਸੇ ਦੀ ਪੰਦਰਾਂ, ਕਿਸੇ ਦੀ ਵੀਹ ਸਾਲ 'ਚ ਆਈ। ਉਹਦਾ ਕਾਰਨ ਇਹੀ ਸੀ, ਉਹਨਾਂ ਨੇ ਆਪ ਡਾਕਟਰ ਨੇ ਖੁਦ ਦੱਸਿਆ, ਜਿਹੜੀ ਵੀ ਸੱਟ ਹੁੰਦੀ ਨਾ ਰੀੜ੍ਹ ਦੀ ਹੱਡੀ ਦੀ, ਹਰ ਇੱਕ ਦੀ ਜਿਹੜੀ ਸੱਟ ਆ ਉਹ ਸੇਮ ਨਹੀਂ ਹੁੰਦੀ। ਕਿਸੇ ਬੰਦੇ ਦਾ ਜਿਹੜਾ ਹੋਇਆ ਹੁੰਦਾ ਕਾਰ ਐਕਸੀਡੈਂਟ, ਕਿਸੇ ਦਾ ਬਾਈਕ ਤੋਂ ਡਿੱਗਿਆ ਹੁੰਦਾ, ਕੋਈ ਛੱਤ ਤੋਂ ਡਿੱਗਿਆ ਹੁੰਦਾ, ਕੋਈ ਕਿਸੇ ਮੰਨ ਲਓ ਮੰਨ ਲਓ ਮਾਊਂਟੇਨ 'ਤੇ ਜਿੱਦਾਂ ਜਿਹੜੀਆਂ ਆਪਣੀਆਂ ਪਹਾੜੀਆਂ ਹੁੰਦੀਆਂ ਉੱਥੋਂ ਸਲਿੱਪ ਹੋ ਗਿਆ। ਸੋ ਯਾਨੀ ਕਿ ਬਹੁਤ ਅਲੱਗ ਤਰ੍ਹਾਂ ਦੀਆਂ ਸੱਟਾਂ ਹੁੰਦੀਆਂ ਜਿਹੜੀਆਂ, ਉਹਦੇ ਕਰਕੇ ਜਿਹੜਾ ਸਮਾਂ ਹੈ ਉਹ ਵੀ ਅਲੱਗ ਹੁੰਦਾ। ਬਾਕੀ ਜਿਹੜੀ ਬੋਡੀ ਹੈ, ਹਰੇਕ ਦੀ ਬੋਡੀ ਜਿਹੜੀ ਉਹ ਅਲੱਗ-ਅਲੱਗ ਹੁੰਦੀ, ਕਿਸੇ ਦੀ ਬੋਡੀ ਸੇਮ ਨਹੀਂ ਹੁੰਦੀ। ਜੇ ਮੰਨ ਲਓ ਮੈਨੂੰ ਦਸ ਸਾਲ ਲੱਗੇ ਨੇ ਜਾਂ ਮੈਨੂੰ ਪੰਜ ਸਾਲ ਲੱਗਣੇ ਨੇ Recovery ਨੂੰ, ਤਾਂ ਐ ਨਹੀਂ ਐ ਨਹੀਂ ਹੋ ਸਕਦਾ ਵੀ ਜਿਹੜੇ ਮੇਰੇ ਤੋਂ ਪਹਿਲਾਂ ਜਿਹੜੇ ਜਿਹਦੇ ਸੱਟ ਲੱਗੀ ਹੋਈ ਹੈ ਵੀ ਉਹਨੂੰ ਵੀ ਇੰਨਾ ਟਾਈਮ ਲੱਗਣਾ। ਇਹ ਸਿਰਫ ਮੰਨ ਲਓ ਆਪਾਂ ਨੇ ਆਪਾਂ ਸੋਚ ਸਕਦੇ ਹਾਂ Recovery ਮੇਰੀ ਹੋ ਜਾਊਗੀ, ਇੱਕ ਜਾਣੀ ਕਿ ਆਪਾਂ ਗੈਸ ਲਾ ਸਕਦੇ ਹਾਂ ਵੀ Recovery ਮੇਰੀ ਇੱਦਾਂ ਹੋ ਸਕਦੀ ਹੈ ਵੀ ਮੇਰੀ ਪਹਿਲਾਂ ਮੇਰਾ ਇੱਕ ਪਾਸਾ ਪਹਿਲਾਂ ਚੱਲਿਆ, ਮੇਰੀ ਇੱਕ ਬਾਂਹ ਚੱਲੀ ਪਹਿਲਾਂ, ਮੇਰੀ ਲੱਤ ਮੇਰੀ ਪਹਿਲਾਂ ਹਿੱਲੀ, ਉਹ ਥੋੜ੍ਹਾ ਬਹੁਤਾ ਸਿਮਲਰ ਹੋ ਸਕਦਾ, ਪਰ ਜਿਹੜੀ Recovery ਹੈ ਉਹ ਕਿਸੇ ਦਾ ਵੀ ਜਿਹੜਾ ਸਮਾਂ ਕਦੇ ਵੀ ਇੱਕੋ ਜਿਹਾ ਨਹੀਂ ਹੋ ਸਕਦਾ। Recovery ਹਮੇਸ਼ਾ ਜਿਹੜੀ ਅਲੱਗ-ਅਲੱਗ ਸਮੇਂ 'ਤੇ ਆਉਂਦੀ ਹੈ। ਬਾਕੀ ਦੂਜੀ ਗੱਲ ਜਿਹੜੀ ਸਭ ਤੋਂ ਜਿਹੜੀ ਮੇਨ ਇੰਪੋਰਟੈਂਟ ਗੱਲ ਹੈ ਤੁਹਾਡੇ ਤੁਹਾਡੇ ਨਾਲ ਜਿਹੜੀ ਕਰਨੀ ਹੈ ਮੈਂ, ਉਹ ਮੇਨ ਚੀਜ਼ ਇਹ ਹੈ ਬਈ ਮੈਂ ਉੱਥੇ ਜਿਹੜੀ ਮੈਂ ਜਿਹੜੀ ਮੇਨ ਗੱਲ ਨੋਟ ਕੀਤੀ, ਮੈਂ ਜਦੋਂ ਵੀਡੀਓ ਦੇਖ ਰਿਹਾ ਸੀ, ਮੈਂ ਸਾਰਿਆਂ ਨੇ ਮੈਨੂੰ ਗੱਲ ਉੱਥੋਂ ਮੈਨੂੰ ਇਹ ਚੀਜ਼ ਦਾ ਪਤਾ ਲੱਗਿਆ ਵੀ ਜਿਹੜੀ ਆਪਰੇਸ਼ਨ ਹੋਣ ਤੋਂ ਬਾਅਦ ਨਾ ਜਿਹੜੇ ਪਹਿਲੇ ਤਿੰਨ ਚਾਰ ਮਹੀਨੇ ਆ, ਉਹਦੇ 'ਚ ਜਿਹੜੀ ਜਿੰਨੀ Recovery ਉਹਦੇ ਵਿੱਚ ਆਉਂਦੀ ਹੈ ਨਾ, ਉਹ ਜਿਹੜੇ ਤਿੰਨ ਚਾਰ ਮਹੀਨੇ ਆ ਬਹੁਤ ਜ਼ਰੂਰੀ ਹੈ। ਉਹ ਤਿੰਨ ਚਾਰ ਮਹੀਨਿਆਂ 'ਚ ਜਿੰਨੀ ਆਪਾਂ ਕੇਅਰ ਕਰਾਂਗੇ ਪੇਸ਼ੈਂਟ ਦੀ, ਜਿੰਨੀ ਆਪਾਂ ਮੂਵਮੈਂਟ ਕਰਾਂਗੇ ਪੇਸ਼ੈਂਟ ਦੀ, ਜਿੰਨੀ ਆਪਾਂ ਚੰਗੀ ਡਾਈਟ ਦੇਵਾਂਗੇ ਨਾ, ਉਹਦੇ ਨਾਲ ਜਿਹੜੀ Recovery ਆਉਂਦੀ ਹੈ। ਸਾਡੇ ਕੇਸ ਇੱਥੇ ਕੀ ਹੁੰਦਾ ਪੰਜਾਬ 'ਚ, ਪੰਜਾਬ 'ਚ ਅਸੀਂ ਕੀ ਕਰਦੇ, ਸਾਨੂੰ ਕਿਉਂਕਿ ਬੇਸਿਕ ਜਿਹੜੀ ਜਾਣਕਾਰੀ ਹੈ ਉਹ ਸਾਨੂੰ ਹੈ ਨਹੀਂ ਹੈ ਰੀੜ੍ਹ ਦੀ ਹੱਡੀ ਦੀ। ਦੂਜੀ ਗੱਲ ਹੈ, ਜਦੋਂ ਜਿੱਦਾਂ ਮੈਂ ਇਸ ਚੀਜ਼ 'ਚੋਂ ਲੰਘ ਰਿਹਾ, ਮੇਰੇ ਤੋਂ ਪਹਿਲਾਂ ਪਤਾ ਨਹੀਂ ਹੋਰ ਕਿੰਨੇ ਲੱਖਾਂ ਕਰੋੜਾਂ ਭੈਣ ਭਰਾ ਇਸ ਚੀਜ਼ ਚੋਂ ਲੰਘੇ ਨੇ। ਪਹਿਲਾਂ ਚਲੋ ਇਸ ਜਿਹੜੀ ਸੋਸ਼ਲ ਮੀਡੀਆ ਜ਼ਮਾਨਾ ਹੈ ਨਹੀਂ ਸੀ, ਪਹਿਲਾਂ ਵੀਡੀਓ ਦੇਖਣੀ ਆ ਸੋਸ਼ਲ ਮੀਡੀਆ ਤੇ ਜਾਣਕਾਰੀ ਲੈਣੀ ਜਿਹੜੀ ਕਿਸੇ ਨੂੰ ਇੰਨਾ ਪਤਾ ਨਹੀਂ ਸੀ, ਪਰ ਅੱਜ ਕੱਲ੍ਹ ਅਸੀਂ ਇਸ ਚੀਜ਼ ਦਾ ਫਾਇਦਾ ਲੈ ਸਕਦੇ ਹਾਂ। ਜਿੱਦਾਂ ਮੈਂ ਇਸ ਚੀਜ਼ ਚੋਂ ਲੰਘ ਰਿਹਾ, ਅੱਜ ਮੈਨੂੰ ਜਾਣਕਾਰੀ ਪਤਾ ਲੱਗੀ ਕੋਈ ਰੀੜ੍ਹ ਦੀ ਹੱਡੀ ਦੀ, ਸਪਾਈਨਲ ਕੋਰਡ ਦੀ, ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਿਹਾ ਮੈਂ। ਤੁਹਾਡਾ ਸਾਰਿਆਂ ਦਾ ਫਰਜ਼ ਬਣਦਾ ਇਸ ਚੀਜ਼ ਨੂੰ ਦੇਖ ਕੇ, ਸੁਣ ਕੇ, ਗੌਰ ਨਾਲ ਤੇ ਆਪ ਆਪਣੇ ਆਪ ਤੇ ਅਮਲ ਕਰਕੇ, ਜਾਂ ਜਿਹੜੇ ਤੁਹਾਡੇ ਆਲੇ ਦੁਆਲੇ ਆ, ਤੁਹਾਡੇ ਪਰਿਵਾਰ ਤੇ ਚਾਹੇ ਰਿਸ਼ਤੇਦਾਰੀ 'ਚ ਹੈ, ਕੋਈ ਵੀ ਬੰਦਾ ਇਸ ਚੀਜ਼ 'ਚੋਂ ਗੁਜ਼ਰ ਰਿਹਾ, ਉਹਨੂੰ ਇਹ ਵੀਡੀਓ ਭੇਜੋ ਤਾਂ ਕਿ ਉਹਨੂੰ ਜਾਣਕਾਰੀ ਮਿਲੇ ਵੀ ਜਿਹੜੀ ਇਹਦੀ ਪ੍ਰੋਪਰ ਜਾਣਕਾਰੀ ਹੈ, ਜਿਹੜਾ ਇਹਦਾ ਪ੍ਰੋਪਰ ਟਰੀਟਮੈਂਟ ਹੈ ਉਹ ਕੀ ਹੈ। ਕਿਸੇ ਮਗਰ ਲੱਗ ਕੇ ਕਿਸੇ ਮਤਲਬ ਪੈਸੇ ਖਰਾਬ ਕਰਨੇ ਆਪਣੇ, ਆਪਣੀ ਸਿਹਤ ਖਰਾਬ ਕਰਨੀ, ਇਹ ਚੰਗੀ ਚੀਜ਼ ਨਹੀਂ ਹੈ। ਇਹਦੇ ਵਿੱਚ ਆਪਣਾ ਨੁਕਸਾਨ ਹੈ। ਲੋਕ ਪੈਸੇ ਪਿੱਛ ਪੈਸੇ ਕਰਕੇ ਕਿਸੇ ਦਾ ਵੀ ਨੁਕਸਾਨ ਕਰ ਸਕਦੇ ਹੋ ਤੁਸੀਂ ਆਪ ਸਾਰੇ। ਦੂਜੀ ਗੱਲ ਹੈ, ਜਿਹੜਾ ਇਹਦਾ ਮੇਨ ਜਿਹੜਾ ਟੋਪਿਕ ਹੈ ਨਾ ਬਈ ਜਿਹੜੀ ਸਪਾਈਨਲ ਕੋਰਡ ਦੀ ਇੰਜਰੀ ਹੈ, ਪਹਿਲੇ ਦੋ ਤਿੰਨ ਮਹੀਨੇ ਬਹੁਤ ਜ਼ਰੂਰੀ ਹੁੰਦੇ ਨੇ। ਜਦੋਂ ਆਪਾਂ ਹਸਪੀਟਲ ਤੋਂ ਆਪਣਾ ਆਪਰੇਸ਼ਨ ਕਰਕੇ ਘਰੇ ਜਾਂਦੇ ਆ ਨਾ, ਤਾਂ ਪਰਿਵਾਰ ਦੀ ਜ਼ਿੰਮੇਵਾਰੀ ਬਹੁਤ ਵੱਡੀ ਬਣ ਜਾਂਦੀ ਹੈ ਵੀ ਚੰਗੀ ਡਾਇਟ ਦਿਓ ਆਪਾਂ, ਜਿਹੜਾ ਸਮੇਂ ਸਮੇਂ ਸਿਰ ਪੇਸ਼ੈਂਟ ਨੂੰ ਸਾਈਡ ਦਵਾਉਣੀ ਤੇ ਚੰਗਾ ਉਹਨੂੰ ਡਾਇਟ ਦੇਣੀ ਵੀ ਉਹਦਾ ਜਿਹੜਾ ਵਜਨ ਹੈ ਉਹ ਵੀ ਮੇਨਟੇਨ ਰਹੇ, ਚੰਗਾ ਉਹਨੂੰ ਸਮੇਂ ਸਿਰ ਉਹਦੀ ਸਾਫ਼ ਸਫਾਈ ਕਰਨੀ, ਕਿਉਂਕਿ ਬੰਦਾ ਆਪਣੇ ਆਪ ਕੁਝ ਨਹੀਂ ਕਰ ਸਕਦਾ। ਸਾਡੇ ਕੇਸ ਕੀ ਹੁੰਦਾ, ਮੇਰੇ ਕੇਸ ਵੀ ਇਹੀ ਹੋਇਆ। ਮੇਰੇ ਜਿਹੜੇ ਪਹਿਲੇ ਚਾਰ ਪੰਜ ਮਹੀਨੇ ਆ ਮੇਰੇ ਇੰਨੇ, ਮੈਂ ਮਰਨੇ ਦੀ ਮਰਨੇ ਦੀ ਤਦਾਦ ਤੇ ਪਹੁੰਚ ਗਿਆ ਸੀ, ਕਿਉਂਕਿ ਮੇਰੀ ਆਪਣੇ ਪਿੰਡਾਂ 'ਚ ਪਿੰਡਾਂ 'ਚ ਪਤਾ ਨਹੀਂ ਕਿਸੇ ਨੂੰ, ਆਪਣੇ ਪਿੰਡਾਂ 'ਚ ਕਿਸੇ ਨੂੰ ਪਤਾ ਨਹੀਂ ਇਸ ਚੀਜ਼ ਦਾ। ਸੋ ਉਹਦੇ ਕਰਕੇ ਜਿਹੜਾ ਨੁਕਸਾਨ ਨਾ ਆਪਣਾ ਬਹੁਤ ਹੋ ਜਾਂਦਾ ਤੇ ਜਿਹੜੀ Recovery ਆ ਤਾਂ ਆਪਣੀ ਤਾਂ ਇਸ ਕਰਕੇ ਵੀ Recovery ਜਿਹੜੀ ਲੇਟ ਹੋ ਜਾਂਦੀ ਹੈ, Recovery ਬਹੁਤ ਲੇਟ ਹੋ ਜਾਂਦੀ ਹੈ, ਜਿਹੜਾ ਰਿਕਵਰ ਹੋਣਾ ਬੰਦੇ ਦਾ ਉਹ ਇੰਪੋਸੀਬਲ ਹੋ ਜਾਂਦਾ। ਇਹਦਾ ਜਿਹੜਾ ਮੇਨ ਕਾਰਨ ਇਹੀ ਹੈ ਕਿਉਂਕਿ ਸਾਡੇ ਇੱਥੇ ਜਿਹੜੀ ਬੇਸਿਕ ਜਾਣਕਾਰੀ ਕਿਸੇ ਨੂੰ ਹੈ ਹੀ ਨਹੀਂ ਹੈ। ਸੋ ਇਹ ਇਹੋ ਜਿਹੀਆਂ ਵੀਡੀਓ ਦੇਖ ਕੇ ਤੁਸੀਂ ਸਾਰੇ, ਜ਼ਰੂਰੀ ਨਹੀਂ ਵੀ ਮੇਰੇ ਕਹੇ ਤੇ ਤੁਸੀਂ ਵੀਡੀਓ ਦੇਖਣੀਆਂ ਨੇ ਮੇਰੇ ਚੈਨਲ ਤੇ, ਤੁਸੀਂ ਜਾ ਕੇ ਖੁਦ YouTube ਤੇ ਕਿਸੇ ਹੋਰ ਦੀਆਂ ਵੀਡੀਓ ਦੇਖੋ, ਜਿਹੜੇ ਬਾਹਰ ਜਿੰਨੇ ਜਿਨ੍ਹਾਂ ਨੇ ਜਿਹੜੇ ਇਸ ਚੀਜ਼ ਚੋਂ ਲੰਘੇ ਨੇ ਭੈਣ ਭਰਾ, ਉਹਨੇ ਕਿੱਦਾਂ ਸਰਵਾਈਵ ਕੀਤਾ, ਉਹਨਾਂ ਦੇ ਪਰਿਵਾਰ ਨੇ ਕਿੰਨਾ ਸਾਥ ਦਿੱਤਾ। ਸੋ ਬਹੁਤ ਸਾਰੀਆਂ ਗੱਲਾਂ ਹੋ ਜਾਂਦੀਆਂ ਨੇ। ਅੱਜ ਮੈਂ ਇਹ ਵੀਡੀਓ ਤਾਂ ਹੀ ਬਣਾ ਰਿਹਾ ਵੀ ਤੁਸੀਂ ਸਾਡੇ ਮਤਲਬ ਇਹ ਜਿਹੜੀ ਅਣਗਹਿਲੀ ਕਾਰਨ ਜੋ ਜੋ ਮੈਂ ਹੰਢਾ ਰਿਹਾ, ਜੋ ਮੈਂ ਮੇਰੇ ਵਾਂਗੂ ਪਤਾ ਨਹੀਂ ਹੋਰ ਭੈਣ ਭਰਾ ਪਤਾ ਨਹੀਂ ਕਿੰਨੇ ਘਰੇ ਹੋਣੇ ਜਿਨ੍ਹਾਂ ਨੇ ਇੰਨਾ ਦੁੱਖ ਹੰਢਾਇਆ, ਉਹ ਸਿਰਫ ਕਿਹਦੇ ਕਰਕੇ, ਜਿਹੜੀ ਜਾਣਕਾਰੀ ਨਹੀਂ ਹੈ ਪ੍ਰੋਪਰ। ਸੋ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਜ਼ਰੂਰ ਦੱਸਿਓ ਕਮੈਂਟ ਕਰਕੇ, ਤੇ ਜਿਹੜੀਆਂ ਗੱਲਾਂ ਮੈਂ ਦੱਸੀਆਂ ਤੁਹਾਨੂੰ ਤੁਹਾਨੂੰ ਕਿਵੇਂ ਲੱਗੀਆਂ, ਤੁਸੀਂ ਇਹ ਚੀਜ਼ ਚੋਂ ਕੀ ਸਿੱਖਿਆ ਤੇ ਕਿਹਨੇ ਕਿਹਨੇ ਵੀਡੀਓ ਅੱਗੇ ਸਾਂਝੀ ਕੀਤੀ, ਜਾਂ ਤੁਸੀਂ ਇਸ ਇਸ ਵੀਡੀਓ ਤੋਂ ਆਪਣੇ ਜਿਹੜੇ ਤੁਹਾਡੇ ਜਿਹੜੇ ਹੋਰ ਕੋਈ ਆਲੇ ਦੁਆਲੇ ਜਿੰਨੇ ਤੁਹਾਡੇ ਕੋਈ ਯਾਰ ਦੋਸਤ, ਕੋਈ ਤੁਹਾਡੀ ਜਾਣਕਾਰੀ 'ਚ ਕੋਈ ਹੈ ਦੋਸਤ, ਉਹਨੂੰ ਵੀ ਵੀਡੀਓ ਜ਼ਰੂਰ ਸਾਂਝੀ ਕਰਿਓ। ਧੰਨਵਾਦ ਜੀ।